ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਭਾਈ ਜੇਠਾ ਜੀ ਸੱਤ ਸਾਲ ਦੀ ਉਮਰ ਤੱਕ ਭਾਈ ਜੇਠਾ ਜੀ ਦੇ ਮਾਤਾ ਜੀ, ਭਾਈ ਜੇਠਾ ਜੀ ਦੇ ਪਿਤਾ ਜੀ ਚੜ੍ਹਾਈ ਕਰ ਗਏ। ਢਾਈ ਸਾਲ ਦੇ ਸਨ ਜਦੋਂ ਮਾਤਾ ਜੀ ਦਾ ਸਾਇਆ ਉੱਠ ਗਿਆ, ਅਕਾਲ ਚਲਾਣਾ ਕਰ ਗਿਆ, ਛੋਟੀ ਉਮਰ। ਪਿਤਾ ਹਰਦਾਸ ਜੀ ਨੇ ਮਾਂ ਦਾ ਵੀ ਪਿਆਰ ਦਿੱਤਾ, ਭਾਈ ਜੇਠਾ ਜੀ ਪਿਤਾ ਦਾ ਵੀ ਪਿਆਰ ਦਿੱਤਾ। ਹਰ ਰੋਜ਼ ਭਾਈ ਜੇਠਾ ਜੀ ਨੂੰ ਬਾਬਾ ਹਰਦਾਸ ਜੀ ਜਲ ਪਾਣੀ ਛਕਾਉਂਦੇ ਨੇ। ਇੱਕ ਦਿਨ ਐਸਾ ਆਇਆ, ਸੱਤ ਸਾਲ ਦੀ ਉਮਰ ਬੀਤੀ, ਭਾਈ ਜੇਠਾ ਜੀ ਉੱਠੇ ਨੇ, ਜਲ ਪਾਣੀ ਵੀ ਛਕਿਆ, ਇੱਕ ਗਲਾਸ ਪਾਣੀ ਦਾ ਲੈ ਕੇ ਆਪਣੇ ਪਿਤਾ ਜੀ ਵੱਲ ਲੈ ਕੇ ਆਏ ਤੇ ਪਿਤਾ ਜੀ ਨੂੰ ਆਵਾਜ਼ ਮਾਰਦੇ ਨੇ ਤੇ ਮਨ ਵਿੱਚ ਖੁਸ਼ ਹੁੰਦੇ ਨੇ, ਅੱਜ ਪਿਤਾ ਜੀ ਬੜੇ ਖੁਸ਼ ਹੋਣਗੇ ਜਦੋਂ ਮੈਨੂੰ ਵੇਖਣਗੇ ਕਿ ਭਾਈ ਜੇਠਾ ਅੱਜ ਮੇਰੇ ਨਾਲੋਂ ਵੀ ਪਹਿਲਾਂ ਉੱਠ ਪਿਆ। ਬੱਚੇ ਨੂੰ ਹੁੰਦਾ ਅੱਜ ਪਿਤਾ ਜੀ ਬੜੇ ਖੁਸ਼ ਹੋਣਗੇ, ਹੱਥ ਵਿੱਚ ਗਲਾਸ ਪਾਣੀ ਦਾ ਜੋ ਫੜਿਆ ਹੋਇਆ ਹੈ। ਭਾਈ ਜੇਠਾ ਜੀ ਨੇ ਆਪਣੇ ਪਿਤਾ ਨੂੰ ਹਿਲਾਇਆ, ਪਰ ਪਿਤਾ ਜੀ ਉੱਠੇ ਨਹੀਂ, ਕਿਉਂਕਿ ਪਿਤਾ ਜੀ ਦੇ ਸਵਾਸ ਪੂਰੇ ਹੋ ਗਏ, ਅਕਾਲ ਚਲਾਣਾ ਕਰ ਗਏ। ਸੱਤ ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਵੀ ਤੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਭਾਈ ਜੇਠਾ ਜੀ ਨੂੰ ਇੱਥੇ ਅੱਜ ਪੁੱਛਣ ਵਾਲਾ ਕੋਈ ਨਹੀਂ, ਕਿਉਂਕਿ ਗੁਰਬਾਣੀ ਦੇ ਅੰਦਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਜ਼ਿਕਰ ਕੀਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਕੋਈ ਨਹੀਂ ਪੁੱਛਦਾ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਜਿਹੜਾ ਕੋਈ ਵੀ ਨਹੀਂ ਸੀ ਪੁੱਛਦਾ, ਅੱਜ ਪੁੱਛਣ ਵਾਲੇ ਕੋਈ ਵੀ ਨਹੀਂ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅੱਜ ਸਾਰਿਆਂ ਦੀ ਸਾਰ ਲੈ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਭਾਈ ਜੇਠਾ ਜੀ ਸੱਤ ਸਾਲ ਦੀ ਉਮਰ ਵਿੱਚ ਪਿਤਾ ਜੀ ਵੀ ਤੇ ਮਾਤਾ ਜੀ ਵੀ ਅਕਾਲ ਚਲਾਣਾ ਕਰਕੇ ਨਾਨੀ ਮਾਂ ਨੇ ਜਦੋਂ ਇਹ ਸਾਰਾ ਕੁਝ ਵੇਖਿਆ ਕਿ ਜੇਠੇ ਨੂੰ ਕੋਈ ਪੁੱਛਣ ਵਾਲਾ ਨਹੀਂ, ਅੱਜ ਨਾਨੀ ਮਾਂ ਚੂਨਾ ਮੰਡੀ ਲਾਹੌਰ ਤੋਂ ਭਾਈ ਜੇਠੇ ਨੂੰ ਨਾਲ ਲੈ ਕੇ ਬਾਸਰ ਕੇ ਗਿੱਲਾਂ ਪਿੰਡ ਚਲੇ ਗਏ। ਸ੍ਰੀ Amritsar ਸਾਹਿਬ ਜੀ, ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਪਿੰਡ ਬਾਸਰ ਕੇ ਗਿੱਲਾਂ।
ਨਾਨੀ ਮਾਂ ਨੇ ਇੱਥੇ ਦੋ ਸਿਧਾਂਤ ਦਿੱਤੇ ਭਾਈ ਜੇਠੇ ਨੂੰ। ਦੋ ਸਿਧਾਂਤ ਕਿਹੜੇ ਸਨ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਵਾਸਤੇ? ਇੱਕ ਸੱਚੀ ਸੁੱਚੀ ਕਿਰਤ ਕਰਨੀ, ਇੱਕ ਗੁਰੂ ਦੀ ਸੇਵਾ ਕਰਨੀ। ਸੇਵਾ ਤੇ ਕਿਰਤ ਦੇ ਦੋ ਸਿਧਾਂਤ ਦਿੱਤੇ। ਸੰਗਤ ਜੀ, ਮੈਂ ਕਈ ਵਾਰੀ ਬੇਨਤੀ ਕਰਦਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਸਾਨੂੰ ਇਹ ਸਿਧਾਂਤ ਦਿੱਤੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਿੰਦੀ ਸੱਚੀ ਸੁੱਚੀ ਕਿਰਤ ਬਣ ਜਾਂਦੀ ਹੈ ਨਾ, ਜਦੋਂ ਬਵੰਜਾ ਹੁਕਮ ਕੀਤੇ ਸੀ ਨਾ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਬਵੰਜਾ ਹੁਕਮਾਂ ਦੇ ਅੰਦਰ ਇੱਕ ਇਹ ਵੀ ਹੁਕਮ ਕੀਤਾ ਸੀ, ਜਿੱਥੇ ਦਸਵੰਧ ਕੱਢਣਾ ਹੈ, ਜਿੱਥੇ ਬਾਣੀ ਕੰਠ ਕਰਨੀ ਹੈ, ਕੀਰਤਨ ਸੁਣਨਾ ਹੈ, ਕੀਰਤਨ ਕਰਨਾ ਹੈ, ਉੱਥੇ ਨਾਲ ਇਹ ਵੀ ਮਹਾਰਾਜ ਜੀ ਨੇ ਕਿਰਪਾ ਕੀਤੀ ਸੀ ਕਿ ਧਰਮ ਦੀ ਕਿਰਤ ਕਰਨੀ, ਧਰਮ ਦੀ ਕਿਰਤ। ਜਿਨ੍ਹਾਂ ਦੀ ਸੱਚੀ ਸੁੱਚੀ ਕਿਰਤ ਬਣ ਜਾਂਦੀ ਹੈ, ਉਹਨਾਂ ਦਾ ਅਗਲਾ ਸਟੈਪ ਆਪਣੇ ਆਪ ਸ਼ੁਰੂ ਹੋ ਜਾਂਦਾ ਨਾਮ ਜਪਣ ਵਾਲਾ। ਜਦੋਂ ਸਾਡੇ ਕੰਮਕਾਰ ਵਿੱਚ ਬੇਈਮਾਨੀ ਵੜ ਜਾਂਦੀ ਹੈ, ਸਾਡੀ ਕਿਰਤ ਵਿੱਚ ਬੇਈਮਾਨੀ ਵੜ ਜਾਂਦੀ, ਰਿਸ਼ਵਤ ਵੜ ਜਾਂਦੀ, ਅਸੀਂ ਆਪ ਬੇਈਮਾਨ ਬਣ ਜਾਂਦੇ ਹਾਂ ਆਪਣੇ ਕੰਮਕਾਰ ਕਰਦਿਆਂ ਕਰਦਿਆਂ, ਕਿਰਤ ਕਰਦਿਆਂ ਕਰਦਿਆਂ ਇਮਾਨਦਾਰੀ ਨਹੀਂ ਵਰਤਦੇ, ਫਿਰ ਕਦੀ ਨਾਮ ਪ੍ਰਗਟ ਨਹੀਂ ਹੁੰਦਾ। ਜਦੋਂ ਸੱਚੀ ਤੇ ਸੁੱਚੀ ਕਿਰਤ ਬਣਦੀ ਹੈ, ਨਾਮ ਆਪਣੇ ਆਪ ਪ੍ਰਗਟ ਹੋ ਜਾਂਦਾ ਹੈ। ਜਦੋਂ ਬੰਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ, ਵੰਡ ਛਕਣ ਵਾਲੀ ਭਾਵਨਾ ਆਪਣੇ ਆਪ ਹੀ ਬਣ ਜਾਂਦੀ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅੱਜ ਨਾਨੀ ਮਾਂ ਨੇ ਭਾਈ ਜੇਠਾ ਨੂੰ ਇਹ ਦੋ ਗੱਲਾਂ ਦੱਸੀਆਂ ਕਿ ਪੁੱਤਰ, ਜ਼ਿੰਦਗੀ ਵਿੱਚ ਕਾਮਯਾਬ ਹੋਣ ਵਾਸਤੇ ਸੇਵਾ ਵੀ ਜ਼ਰੂਰੀ ਹੈ ਤੇ ਕਿਰਤ ਕਰਨੀ ਵੀ ਜ਼ਰੂਰੀ ਹੈ। ਭਾਈ ਜੇਠਾ ਜੀ ਨੂੰ ਛੋਟੀ ਜੀ ਛਾਬੀ ਬਣਾ ਕੇ, ਜਿਵੇਂ ਇਤਿਹਾਸਕਾਰਾਂ ਨੇ ਲਿਖਿਆ, ਛੋਟੀ ਜੀ ਛਾਬੀ ਬਣਾ ਕੇ, ਘੁੰਗਣੀਆਂ ਬਣਾ ਕੇ ਉਹਦੇ ਵਿੱਚ ਪਾ ਕੇ ਦੇਣੀਆਂ, ਤੇ ਭਾਈ ਜੇਠਾ ਜੀ ਨੇ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸੇਵਾਵਾਂ ਕਰਾਉਂਦੇ ਸਨ, ਉੱਥੇ ਬਾਹਰ ਬਹਿ ਕੇ ਘੁੰਗਣੀਆਂ ਵੇਚਣੀਆਂ, ਭਾਵ ਕਿਰਤ ਕਰਨੀ। ਜਿੱਥੇ ਭਾਈ ਜੇਠਾ ਜੀ ਨੇ ਗੁਰੂ ਰਾਮਦਾਸ ਜੀ ਨੇ ਕਿਰਤ ਕਰਨੀ, ਉੱਥੇ ਨਾਲ ਨਾਲ ਜਦੋਂ ਘੁੰਗਣੀਆਂ ਵੇਚੀਆਂ ਜਾਂਦੀਆਂ, ਘੁੰਗਣੀਆਂ ਵਿਕ ਜਾਂਦੀਆਂ, ਉਦੋਂ ਭਾਈ ਜੇਠਾ ਜੀ ਨੇ ਗੁਰੂ ਘਰ ਦੇ ਵਿੱਚ ਸੇਵਾ ਵੀ ਕਰਨੀ। ਮੈਂ ਪੜ੍ਹ ਰਿਹਾ ਸੀ, ਬਾਈ ਸਾਲ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸੇਵਾ ਕੀਤੀ, ਅਣਥੱਕ ਸੇਵਾਦਾਰ ਬਣ ਕੇ ਬਾਈ ਸਾਲ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਅਸੀਂ ਜੀਵਨ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਤੱਕ ਇੱਕ ਸੌ ਛੱਬੀ ਸਾਲ ਦੀ ਕੁੱਲ ਆਯੂ ਹੋਈ। ਛਿਆਸੀ ਸਾਲ ਦੀ ਉਮਰ ਸੀ ਜਦੋਂ ਧੰਨ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਗ੍ਰੰਥੀ ਥਾਪੇ ਗਏ। ਮੈਂ ਕਈ ਵਾਰੀ ਬੇਨਤੀ ਇਹ ਕਰਦਾ, ਜਦੋਂ ਗ੍ਰੰਥੀ ਸਿੰਘ ਦੀ ਸੇਵਾ ਜਾਂ ਗੁਰੂ ਘਰ ਦੇ ਵਿੱਚ ਕੋਈ ਵੀ ਸੇਵਾ ਹੋਵੇ, ਅਸੀਂ ਥੋੜੇ ਜਿਹੇ ਸ਼ਬਦ ਸਿੱਖ ਕੇ, ਥੋੜੇ ਜਿਹੇ ਬੋਲ ਜਦੋਂ ਬੋਲਣੇ ਆਉਂਦੇ ਨੇ, ਅਸੀਂ ਬੜੇ ਬੜੇ ਅਹੁਦੇ ਜਿਹੜੇ ਨੇ ਲੈਣ ਵਾਸਤੇ ਤਿਆਰ ਹੋ ਜਾਂਦੇ। ਤੇ ਬਾਬਾ ਬੁੱਢਾ ਸਾਹਿਬ ਜੀ ਦੀ ਅਠਾਨਵੇਂ ਸਾਲ ਉਮਰ ਸੀ ਜਦੋਂ ਪਹਿਲੇ ਗ੍ਰੰਥੀ ਥਾਪੇ ਤੇ ਛਿਆਸੀ ਸਾਲ ਸੇਵਾ ਹੋ ਗਈ ਸੀ। ਬਾਬਾ ਬੁੱਢਾ ਸਾਹਿਬ ਜੀ ਨੂੰ ਜਦੋਂ ਮਹਾਰਾਜ ਜੀ ਨੇ ਪੁੱਛਿਆ ਨਾ, ਹਾਲੇ ਵੇਖਿਆ ਹੀ ਬਾਬਾ ਬੁੱਢਾ ਸਾਹਿਬ ਜੀ ਵੱਲ, ਪੋਥੀ ਪਰਮੇਸ਼ਰ ਕਾ ਥਾਨ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਤਿਆਰ ਕੀਤੀ ਹੈ ਕਿ ਗ੍ਰੰਥੀ ਕਿਹੜਾ ਲਾਇਆ ਜਾਵੇ, ਭੱਲਿਆਂ ਦੀ ਕੁੱਲ, ਤ੍ਰੇਹਨ ਕੁੱਲ, ਸੋਢੀਆਂ ਦੀ ਕੁੱਲ, ਬੇਦੀਆਂ ਦੀ ਕੁੱਲ ਵੱਲ ਨਿਗਾਹ ਮਾਰੀ। ਬਾਬਾ ਬੁੱਢਾ ਸਾਹਿਬ ਜੀ ਵੱਲ ਹਜੇ ਵੇਖਿਆ ਹੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਪਣਾ ਸੀਸ ਨੀਵਾਂ ਕਰ ਲਿਆ। ਕਿਉਂ? ਕਹਿੰਦੇ ਮੈਂ ਇੰਨੇ ਜੋਗਾ ਨਹੀਂ। ਕੌਣ ਕਹਿ ਰਹੇ ਨੇ? ਜਿਨ੍ਹਾਂ ਦੀ ਛਿਆਸੀ ਸਾਲ ਗੁਰੂ ਘਰ ਦੇ ਵਿੱਚ ਸੇਵਾ ਹੋ ਗਈ ਹੈ, ਉਹ ਕਹਿ ਰਹੇ ਨੇ ਮੈਂ ਇੰਨੇ ਜੋਗਾ ਨਹੀਂ। ਗੁਰਮੁਖੋ, ਮੈਂ ਬੇਨਤੀ ਕਰ ਰਿਹਾ ਸੀ ਕਿ ਸੇਵਾ ਤੇ ਕਿਰਤ ਜਿਨ੍ਹਾਂ ਦੀ ਇਹ ਸੱਚੀ ਸੁੱਚੀ ਬਣ ਜਾਂਦੀ ਹੈ। ਭਾਈ ਜੇਠਾ ਜੀ ਨੇ ਸੱਚੀ ਤੇ ਸੁੱਚੀ ਕਿਰਤ ਵੀ ਕੀਤੀ, ਨਾਲ ਸੇਵਾ ਵੀ ਕੀਤੀ। ਇਹ ਪਹਿਲਾ ਪੜਾਅ ਸੀ ਭਾਈ ਜੇਠਾ ਜੀ।